ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਇਸ ਸੰਸਾਰ ਦੇ ਵਿੱਚ ਸਿੱਖੀ ਦਾ ਬੂਟਾ ਲਾਇਆ, ਜਿਸ ਬੂਟੇ ਨੂੰ ਕਦੇ ਤੱਤੀ ਤਵੀ ਤੇ ਤੇ ਕਦੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਇਮਤਿਹਾਨਾਂ ਚੋਂ ਗੁਜ਼ਰਨਾ ਪਿਆ, ਤੇ ਆਖਰ ਇਹ ਸਿੱਖੀ ਦਾ ਬੂਟਾ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਸਿੱਖੀ ਦੇ ਬਾਗ ਦੇ ਵਿੱਚ ਤਬਦੀਲ ਹੋਇਆ। ਗੁਰੂ ਸਾਹਿਬ ਨੇ ਇਸ ਸਿੱਖੀ ਦੇ ਬਾਗ ਨੂੰ, ਖਾਲਸਾ ਪੰਥ ਦੇ ਬਾਗ ਨੂੰ ਆਪਣੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਕੇ ਸਿਰਾਂ ਦੀ ਵਾਰ ਕਰ ਦਿੱਤੀ ਅਤੇ ਨਾਲ ਖਾਲਸਾ ਪੰਥ ਨੂੰ ਇਹ ਹੁਕਮ ਕਰ ਦਿੱਤਾ ਕਿ ਇਸ ਖਾਲਸਾ ਪੰਥ ਦੇ ਬਾਗ ਦੇ ਮਾਲੀ ਜਿਹੜੇ ਵੀ ਆਉਣ, ਉਹ ਇਹਦੇ ਬੂਟੇ ਦੇ ਮੁੱਢ ਵਿੱਚ ਪਾਣੀ ਦੀ ਜਗ੍ਹਾ ਤੇ ਖੂਨ ਪਾਉਣ ਦੀ ਲੋੜ ਪਵੇ ਤੇ ਸੰਕੋਚ ਨਾ ਕਰਨ। ਇਹ ਗੱਲ ਚੱਲਦੀ ਰਹੀ, ਕਦੇ ਭਾਈ ਮਨੀ ਸਿੰਘ, ਕਦੇ ਭਾਈ ਤਾਰੂ ਸਿੰਘ, ਕਦੇ ਬਾਬਾ ਦੀਪ ਸਿੰਘ ਤੇ ਖਾਲਸਾ ਜੀ ਆਖਰ ਇਸ ਧਰਤੀ ਦੇ ਉੱਤੇ ਇੱਕ ਮੁਕੰਮਲ ਗੁਰੂ ਨਾਨਕ ਦੇ ਫਲਸਫੇ ਦਾ ਰਾਜ ਆਇਆ, ਜਿਸ ਰਾਜ ਦੀ ਗੱਲ ਦੁਨੀਆ ਦੇ ਲੋਕ ਕਰਦੇ ਨੇ। ਅੱਜ ਜਿਹੜੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਕਹੀ ਸੀ, ਉਹਨੂੰ ਪ੍ਰੈਕਟੀਕਲ ਚ ਗੁਰੂ ਗੋਬਿੰਦ ਸਿੰਘ ਨੇ ਕੀਤਾ। ਜੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, "ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ", ਤੇ ਗੁਰੂ ਗੋਬਿੰਦ ਸਿੰਘ ਨੇ ਸਿਰ ਮੰਗ ਲਏ ਤੀਹ ਮਾਰਚ ਨੂੰ ਔਰ ਨਿਮਾਣਿਆਂ ਨਿਤਾਣਿਆਂ ਲੋਕਾਂ ਨੂੰ ਇੱਕ ਮਰਜੀਵੜਿਆਂ ਦੀ ਜਮਾਤ ਬਣਾ ਦਿੱਤਾ, ਜਿਹਨੇ ਵੱਡੇ ਵੱਡੇ ਇਤਿਹਾਸ ਸਿਰਜੇ। ਮੈਂ ਗੱਲ ਅੱਜ ਦੀ ਕਰਾਂ, ਅੱਜ ਵੀ ਸਾਡੇ ਸਾਹਮਣੇ ਸਮੱਸਿਆਵਾਂ। ਅੱਜ ਸਾਡੀਆਂ ਧਰਮ ਦੀਆਂ ਦੋ ਬਾਹਾਂ, ਇੱਕ ਬਾਂਹ ਸੱਜੀ ਬਾਂਹ ਸ੍ਰੀ ਹਰਿਮੰਦਰ ਸਾਹਿਬ ਤੇ ਖੱਬੀ ਬਾਂਹ ਅਕਾਲ ਤਖਤ ਸਾਹਿਬ। ਅੱਜ ਦੋਵੇਂ ਬਾਹਾਂ ਧੜੇ ਤੇ ਧੰਦੇ ਵਾਲੇ ਲੋਕਾਂ ਦਾ ਸ਼ਿਕਾਰ ਹੋ ਗਈਆਂ ਨੇ ਔਰ ਲੱਤਾਂ ਸਾਡੀਆਂ ਕੁੱਟ-ਕੁੱਟ ਕੇ ਚੁਰਾਸੀ ਦੇ ਬਾਅਦ ਇੱਥੋਂ ਦੀ ਹਕੂਮਤ ਨੇ ਤੋੜ ਦਿੱਤੀਆਂ। ਅੱਜ ਬਿਨਾਂ ਬਾਹਾਂ ਲੱਤਾਂ ਤੋਂ ਸਿੱਖ ਪੰਥ ਚੁਰਾਹੇ ਵਿੱਚ ਪਿਆ। ਅੱਜ ਗੱਲ ਜਿਹੜੀ ਇੱਥੇ ਕਰਨੀ, ਮੈਂ ਬੇਨਤੀ ਕਰਾਂ, ਮੇਰੇ ਤੋਂ ਪਹਿਲਾਂ ਵੀਰਾਂ ਨੇ ਗੱਲ ਕੀਤੀ ਕਿ ਅੰਮ੍ਰਿਤਪਾਲ ਸਿੰਘ ਨੂੰ ਸਤਾਈ ਦਾ ਮੁੱਖ ਮੰਤਰੀ। ਮੈਂ ਗੱਲ ਮੁੱਖ ਮੰਤਰੀ ਦੀ ਨਹੀਂ ਕਰਨੀ, ਮੈਂ ਗੱਲ ਰਾਜ ਬਦਲਣ ਦੀ ਨਹੀਂ ਕਰਨੀ। ਰਾਜ ਬਦਲੇ, ਮੁੱਖ ਮੰਤਰੀ ਬਦਲੇ, ਕਦੇ ਕਾਂਗਰਸ ਆਈ, ਕਦੇ ਅਕਾਲੀ ਆਏ ਤੇ ਕਦੇ ਝਾੜੂ ਵਾਲੇ ਆਏ। ਮੈਂ ਤੁਹਾਡੇ ਚਰਨਾਂ ਦੇ ਵਿੱਚ ਦਸਮ ਪਾਤਸ਼ਾਹ ਦੀ ਧਰਤੀ ਤੇ ਖੜ ਕੇ ਬਾਪੂ ਜੀ ਹੋਰਾਂ ਨੂੰ ਅਪੀਲ ਕਰਦਾ ਕਿ ਅਸੀਂ ਸਿਸਟਮ ਬਦਲਣ ਦੀ ਗੱਲ ਕਰਨੀ ਆ। ਅਸੀਂ ਸਿਸਟਮ ਬਦਲਣਾ, ਜਿਸ ਸਿਸਟਮ ਦੇ ਵਿੱਚ ਮੇਰੀ ਕੌਮ ਦੇ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਫਸਦੇ ਜਾ ਰਹੇ ਆ ਔਰ ਇੱਥੋਂ ਦਾ ਪ੍ਰਸ਼ਾਸਨ ਤਮਾਸ਼ਾ ਵੇਖ ਰਿਹਾ, ਸਰਕਾਰਾਂ ਤਮਾਸ਼ੇ ਵੇਖ ਰਹੀਆਂ। ਅੰਮ੍ਰਿਤਪਾਲ ਸਿੰਘ ਕੋਲੇ ਕਿਹੜਾ ਜਾਦੂ ਸੀ ਜਿਹੜਾ ਉਹਨੇ ਆ ਕੇ ਹਜ਼ਾਰਾਂ ਨੌਜਵਾਨਾਂ ਨੂੰ ਗੁਰੂ ਦੇ ਨਾਲ ਜੋੜ ਦਿੱਤਾ? ਅਸੀਂ ਸਿਸਟਮ ਬਦਲਣਾ ਕਿ ਇੱਥੇ ਧੀਆਂ ਭੈਣਾਂ ਦੀਆਂ ਬੇਅਦਬੀ, ਬੇਇੱਜ਼ਤੀਆਂ, ਬੇਪਤੀਆਂ ਨਾ ਹੋਣ। ਅਸੀਂ ਸਿਸਟਮ ਬਦਲਣਾ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਨਾ ਹੋਣ। ਅਸੀਂ ਸਿਸਟਮ ਬਦਲਣਾ ਕਿ ਵਗ ਰਹੇ ਨਸ਼ਿਆਂ ਦੇ ਦਰਿਆ ਨੂੰ ਰੋਕ ਕੇ ਨੌਜਵਾਨਾਂ ਨੂੰ ਅਸੀਂ ਇੱਕ ਨਵੀਂ ਤੇ ਨਰੋਈ ਜ਼ਿੰਦਗੀ ਦੇਣੀ ਹੈ। ਨੌਜਵਾਨਾਂ ਨਾਲ ਹੋ ਰਹੇ ਧੱਕੇ ਨੂੰ ਮੈਂ ਬਾਈ ਮਨਦੀਪ ਸਿੱਧੂ ਨਾਲ ਰਾਏ ਕਰਦਾ ਸੀ ਕਿ ਅੱਜ ਸਭ ਤੋਂ ਵੱਡੀ ਗੱਲ ਨੌਜਵਾਨਾਂ ਦਾ ਦਰਦ ਪਛਾਣਨ ਦੀ ਆ। ਨੌਜਵਾਨ ਲੜਕੇ ਲੜਕੀਆਂ ਜਿਹੜੇ ਧਰਮ ਤੋਂ ਪਾਸੇ ਹਟ ਕੇ ਕੁਰਾਹੇ ਪਏ ਨੇ, ਇਹਨਾਂ ਨੂੰ ਕਿਵੇਂ ਲਿਆਇਆ ਜਾ ਸਕਦਾ? ਸੋ ਵੀਰੋ, ਦੋ ਹਜ਼ਾਰ ਸਤਾਈ ਇਹ ਸਾਡਾ ਕੋਈ ਨਿਸ਼ਾਨਾ ਨਹੀਂਗਾ। ਦੋ ਹਜ਼ਾਰ ਸਤਾਈ ਤਾਂ ਅਸੀਂ ਸਿਸਟਮ ਬਦਲਣਾ। ਸਾਡਾ ਨਿਸ਼ਾਨਾ ਸਿੱਖ ਕੌਮ ਅਤੇ ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਇਹੋ ਜਿਹਾ ਰਾਜ ਲਿਆਉਣਾ ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਸੀ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।